ਸਤਿ ਸ਼੍ਰੀ ਅਕਾਲ ਜੀ, Hamdard TV ਦੇਖ ਰਹੇ ਹੋ ਤੁਸੀਂ। ਇੱਕ ਬੇਹੱਦ ਮੰਦਭਾਗੀ ਖਬਰ ਸਾਂਝੀ ਕਰਨ ਜਾ ਰਹੇ ਹਾਂ ਜੋ ਕਿ ਸੜਕ ਹਾਦਸੇ ਨਾਲ ਜੁੜੀ ਹੋਈ ਹੈ। ਬੇਹੱਦ ਭਿਆਨਕ ਸੜਕ ਹਾਦਸਾ ਹੋਇਆ ਹੈ। ਟਰੈਕਟਰ ਟਰਾਲੀ ਅਤੇ ਟਰੱਕ ਦੀ ਭਿਆਨਕ ਟੱਕਰ ਹੋਈ ਹੈ। ਹਾਦਸੇ ਦੇ ਵਿੱਚ 10 ਦੇ ਕਰੀਬ ਮਜ਼ਦੂਰਾਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ ਹੈ ਅਤੇ ਹਾਦਸੇ ਦੀ ਵਜ੍ਹਾ ਤੇਜ਼ ਰਫ਼ਤਾਰ ਦੱਸੀ ਜਾ ਰਹੀ ਹੈ। ਮੌਕੇ ਦੀਆਂ ਰੂਹ ਕੰਬਾਊ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਅਤੇ ਤੁਸੀਂ ਖੁਦ ਵੀ ਹੈਰਾਨ ਰਹਿ ਜਾਵੋਗੇ ਕਿ ਐਡੀ ਭਿਆਨਕ ਟੱਕਰ ਕਿ 10 ਲੋਕ ਜਿਹੜੇ ਕਿ ਮੌਤ ਦੇ ਮੂੰਹ ਵਿੱਚ ਚਲੇ ਗਏ ਨੇ ਅਤੇ ਨਾਲ ਹੀ ਭਿਆਨਕ ਹਾਦਸੇ ਦੇ ਵਿੱਚ ਜਿਹੜਾ ਦੱਸਿਆ ਜਾ ਰਿਹਾ ਹੈ ਕਿ ਟਰੈਕਟਰ ਟਰਾਲੀ ਦੇ ਉੱਪਰ ਸਵਾਰ ਜਿਹੜੇ ਮਜ਼ਦੂਰ ਸਨ, ਉਹ ਹਾਦਸੇ ਦੌਰਾਨ 15 ਤੋਂ 20 ਫੁੱਟ ਦੂਰੀ ਤੇ ਉਛਲ ਕੇ ਗਏ ਨੇ ਤੇ ਕੁਝ ਜਿਹੜੇ ਕਿ ਨਾਲੇ ਦੇ ਵਿੱਚ ਜਾ ਡਿੱਗੇ ਨੇ। ਉਧਰ ਭਿਆਨਕ ਹਾਦਸੇ ਦੇ ਬਾਅਦ ਜਿਹੜਾ ਕੀ ਹੈ ਟਰੱਕ ਦਾ ਡਰਾਈਵਰ ਹੈ ਮੌਕੇ ਤੋਂ ਫਰਾਰ ਦੱਸਿਆ ਜਾ ਰਿਹਾ ਤੇ ਇਹ ਵੱਡੀ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹੈਗੇ ਆ, ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹੈਗੇ। ਦੇਖੋ ਕਿ ਕਿਸ ਕਦਰ ਜਿਹੜਾ ਕਿ ਇਹ ਭਿਆਨਕ ਹਾਦਸਾ ਹੋਇਆ ਕਿ ਟਰਾਲੀ ਦੇ ਪਰਖੱਚੇ ਤੱਕ ਉੱਡ ਗਏ ਨੇ ਅਤੇ ਟਰੱਕ ਦਾ ਜਿਹੜਾ ਕਿ ਹੇਠਲਾ ਹਿੱਸਾ ਹੈ ਉਹ ਬਿਲਕੁਲ ਗਾਇਬ ਹੋ ਗਿਆ ਤੇ ਬੇਹੱਦ ਭਿਆਨਕ ਮੰਜ਼ਰ ਹੈ, ਰੂਹ ਕੰਬਾਊ ਮੰਜ਼ਰ ਹੈ। ਤੇ ਜਦੋਂ ਪ੍ਰਤੱਖਦਰਸ਼ੀਆਂ ਨੇ ਇਹ ਭਿਆਨਕ ਸੜਕ ਹਾਦਸੇ ਦੀ ਆਵਾਜ਼ ਸੁਣੀ ਤਾਂ ਉਹ ਵੀ ਹੈਰਾਨ ਰਹਿ ਗਏ ਤੇ ਜਦੋਂ ਉਹਨਾਂ ਨੇ ਮੌਕੇ ਤੇ ਪਹੁੰਚ ਕੇ ਵੇਖਿਆ ਤਾਂ ਹਰ ਕਿਸੇ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਇਹ ਜਿਹੜਾ ਹਾਦਸਾ ਹੈਗਾ ਯੂਪੀ ਦੇ ਮਿਰਜ਼ਾਪੁਰ ਦੇ ਨੇੜੇ ਵਾਪਰਿਆ ਹੈਗਾ, ਜਿੱਥੇ ਕਿ ਬੇਕਾਬੂ ਟਰੱਕ ਨੇ ਟਰੈਕਟਰ ਟਰਾਲੀ ਨੂੰ ਟੱਕਰ ਮਾਰ ਦਿੱਤੀ ਅਤੇ 10 ਲੋਕਾਂ ਦੀ ਮੌਤ ਹੋ ਗਈ ਹੈ। ਤਿੰਨ ਲੋਕ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ ਅਤੇ ਉਹਨਾਂ ਨੂੰ ਟਰੋਮਾ ਸੈਂਟਰ ਵਾਰਾਣਸੀ ਦੇ ਵਿੱਚ ਰੈਫਰ ਕੀਤਾ ਗਿਆ ਹੈ। ਇਹ ਹਾਦਸਾ ਜਿਹੜਾ ਕੀ ਹੈ ਪ੍ਰਯਾਗਰਾਜ ਵਾਰਾਣਸੀ ਨੈਸ਼ਨਲ ਹਾਈਵੇ ਦੇ ਉੱਪਰ ਦੇਰ ਰਾਤ 1 ਵਜੇ ਦੇ ਕਰੀਬ ਵਾਪਰਿਆ ਅਤੇ ਟਰੈਕਟਰ ਟਰਾਲੀ ਤੇ ਜਿਹੜੇ ਕਿ ਲੋਕ ਸਵਾਰ ਸਨ, ਮਜ਼ਦੂਰ ਸਵਾਰ ਸਨ, ਉਹ ਭਦੋਈ ਤੋਂ ਆਪਣਾ ਜਿਹੜਾ ਕੀ ਹੈ ਮਿਹਨਤ ਮਜ਼ਦੂਰੀ ਯਾਨੀ ਕਿ ਕੰਮ ਕਰਨ ਤੋਂ ਬਾਅਦ ਵਾਪਸ ਪਰਤ ਰਹੇ ਹੁੰਦੇ ਨੇ ਕਿ ਇਸੇ ਦੌਰਾਨ ਰਸਤੇ ਦੇ ਵਿੱਚ ਇੱਕ ਤੇਜ਼ ਰਫ਼ਤਾਰ ਟਰੱਕ ਆਉਂਦਾ ਹੈ ਅਤੇ ਟਰੈਕਟਰ ਟਰਾਲੀ ਦੇ ਵਿੱਚ ਜਾ ਵੱਜਦਾ ਅਤੇ ਭਿਆਨਕ ਹਾਦਸੇ ਦੇ ਦੌਰਾਨ ਜਿਹੜਾ ਕਿ ਟਰਾਲੀ 'ਚ ਸਵਾਰ ਮਜ਼ਦੂਰ ਨੇ ਉਹ ਉਛਲ ਕੇ 15 ਤੋਂ 20 ਫੁੱਟ ਦੂਰ ਸੜਕ ਦੇ ਉੱਪਰ ਜਾ ਡਿੱਗਦੇ ਨੇ। ਇਹ ਮਜ਼ਦੂਰ ਜਿਹੜਾ ਦੱਸਿਆ ਜਾ ਰਿਹਾ ਕਿ ਭਦੋਹੀ ਤੋਂ ਕੰਮ ਕਰਕੇ ਵਾਰਾਣਸੀ ਪਰਤ ਰਹੇ ਹੁੰਦੇ ਨੇ ਕਿ ਰਸਤੇ ਦੇ ਵਿੱਚ ਇਹ ਮੰਦਭਾਗਾ ਹਾਦਸਾ ਵਾਪਰ ਜਾਂਦਾ ਹੈ। ਜਾਣਕਾਰੀ ਮੁਤਾਬਕ ਟਰੈਕਟਰ ਟਰਾਲੀ ਤੇ ਸਵਾਰ ਸਾਰੇ ਮਜ਼ਦੂਰ ਜਿਹੜਾ ਕੀ ਹੈ ਭਦੋਹੀ ਦੇ ਵਿੱਚ ਆਪਣਾ ਜਿਹੜਾ ਕਿ ਕੰਮਕਾਰ ਕਰਨ ਤੋਂ ਬਾਅਦ ਵਾਪਸ ਆ ਰਹੇ ਹੁੰਦੇ ਨੇ ਕਿ ਇਸੇ ਦੌਰਾਨ ਉਸ ਦਾ ਜਿਹੜਾ ਕਿ ਇੱਕ ਟਰੱਕ ਦੇ ਨਾਲ ਭਿਆਨਕ ਹਾਦਸਾ ਹੋ ਜਾਂਦਾ ਹੈ ਅਤੇ ਰਫ਼ਤਾਰ ਬੇਹੱਦ ਤੇਜ਼ ਸੀ ਟਰੱਕ ਦੀ, ਜਿਸ ਕਰਕੇ ਇਹ ਹਾਦਸਾ ਵਾਪਰਿਆ ਅਤੇ ਜਦੋਂ ਲੋਕਾਂ ਨੇ ਇਸ ਹਾਦਸੇ ਦੀ ਆਵਾਜ਼ ਸੁਣੀ ਤਾਂ ਹਰ ਕੋਈ ਦੰਗ ਰਹਿ ਗਿਆ। ਦੇਖ ਸਕਦੇ ਹੋ ਕਿ ਟਰੈਕਟਰ ਟਰਾਲੀ ਦੇ ਉੱਪਰ ਹੀ ਚੜ੍ਹ ਗਿਆ ਇਹ ਜਿਹੜਾ ਟਰੱਕ, ਬੇਕਾਬੂ ਹੋ ਜਾਂਦਾ ਤੇਜ਼ ਰਫ਼ਤਾਰ ਦੀ ਵਜ੍ਹਾ ਕਰਕੇ ਤੇ ਰਾਹਗੀਰਾਂ ਨੇ ਮੌਕੇ ਤੇ ਪਹੁੰਚ ਕੇ ਰਾਹਤ ਅਤੇ ਬਚਾਅ ਦਾ ਜਿਹੜਾ ਕੰਮ ਸ਼ੁਰੂ ਕੀਤਾ ਹੈ। ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ ਹੈ ਅਤੇ 10 ਲੋਕਾਂ ਦੇ ਮੌਤ ਹੋ ਜਾਣ ਦੀ ਜਿਹੜੀ ਖਬਰ ਹੈ ਉਹ ਸਾਹਮਣੇ ਆਈ ਹੈ। ਉਧਰ ਗੁੱਸੇ ਦੇ ਵਿੱਚ ਆਏ ਲੋਕਾਂ ਦੇ ਵੱਲੋਂ ਸੜਕ ਤੇ ਜਾਮ ਲਗਾ ਦਿੱਤਾ ਗਿਆ ਹੈ, ਇਨਸਾਫ ਦੀ ਗੁਹਾਰ ਲਗਾਈ ਗਈ ਹੈ ਤੇ ਨਾਲ ਹੀ ਮੌਕੇ ਤੇ ਪਹੁੰਚੀ ਪੁਲਿਸ ਨੇ ਵੀ ਵੱਖ-ਵੱਖ ਜਿਹੜੇ ਕਿ ਐਂਗਲਸ ਤੋਂ ਹੈਗਾ ਇਨਵੈਸਟੀਗੇਸ਼ਨ ਆਰੰਭ ਦਿੱਤੀ ਹੈਗੀ ਹੈ ਤੇ ਨਾਲ ਹੀ ਕ੍ਰੇਨ ਦੀ ਮਦਦ ਦੇ ਨਾਲ ਜਿਹੜਾ ਕੀ ਹੈ ਰੈਸਕਿਊ ਕੀਤਾ ਗਿਆ। ਜਿਹੜੇ ਲੋਕ ਟਰੈਕਟਰ ਟਰਾਲੀ ਵਿੱਚ ਫਸੇ ਹੋਏ ਸਨ ਉਹਨਾਂ ਨੂੰ ਕੱਢਿਆ ਗਿਆ, ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਕਿ ਤਿੰਨ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਅਤੇ ਨਾਲ ਹੀ ਸੂਚਨਾ ਮਿਲਦਿਆਂ ਹੀ ਜਿਹੜਾ ਕੀ ਹੈ ਐਸਪੀ ਅਭਿਨੰਦਨ ਅਤੇ ਸੀਓ ਸਦਰ ਜਿਹੜੇ ਕਿ ਮੌਕੇ ਦੇ ਉੱਪਰ ਪਹੁੰਚਦੇ ਨੇ ਤੇ ਲੋਕਾਂ ਨੂੰ ਕਿਸੇ ਤਰ੍ਹਾਂ ਸਮਝਾ ਕੇ ਜਿਹੜਾ ਕਿ ਟ੍ਰੈਫਿਕ ਹੈ ਉਹ ਖੁਲਵਾਇਆ ਜਾਂਦਾ ਹੈ, ਜਾਮ ਹਟਾਇਆ ਜਾਂਦਾ ਹੈ ਤੇ ਨਾਲ ਹੀ ਹੁਣ ਜਿਹੜੇ ਕਿ ਮ੍ਰਿਤਕ ਲੋਕ ਨੇ ਇਸ ਹਾਦਸੇ ਦੇ ਵਿੱਚ ਮਾਰੇ ਗਏ ਨੇ ਉਹਨਾਂ ਦੀ ਵੀ ਜਿਹੜੀ ਪਹਿਚਾਣ ਹੋਈ ਹੈ ਤੇ ਜ਼ਿਆਦਾਤਰ ਜਿਹੜੇ ਲੋਕ ਨੇ ਉਹ 18 ਸਾਲ ਤੋਂ ਲੈ ਕੇ 50 ਸਾਲ ਦੇ ਕਰੀਬ ਇਹਨਾਂ ਦੀ ਉਮਰ ਦੱਸੀ ਜਾ ਰਹੀ ਹੈ। ਮ੍ਰਿਤਕਾਂ ਦੀ ਜੇਕਰ ਨਾਮਾਂ ਦੀ ਜ਼ਿਕਰ ਕਰੀਏ ਤਾਂ 25 ਸਾਲ ਦੇ ਭਾਨੂ ਪ੍ਰਤਾਪ, 20 ਸਾਲ ਦਾ ਵਿਕਾਸ, 35 ਸਾਲ ਦਾ ਅਨਿਲ, 22 ਸਾਲ ਦਾ ਸੂਰਜ ਕੁਮਾਰ, 25 ਸਾਲ ਦਾ ਸਨੋਹਰ, 25 ਸਾਲ ਦਾ ਰਕੇਸ਼ ਕੁਮਾਰ, 40 ਸਾਲ ਦੇ ਪ੍ਰੇਮ ਕੁਮਾਰ ਵਜੋਂ ਜਿਹੜੀ ਕਿ ਮ੍ਰਿਤਕਾਂ ਦੀ ਉਹ ਸ਼ਨਾਖਤ ਹੋਈ ਹੈ ਤੇ ਨਾਲ ਹੀ ਜਿਹੜਾ ਕਿ ਰਾਹੁਲ ਕੁਮਾਰ ਹੈ ਉਸ ਦੀ ਉਮਰ 26 ਸਾਲ ਦੱਸੀ ਜਾ ਰਹੀ ਹੈ ਤੇ 22 ਸਾਲ ਦੇ ਨਿਤਿਨ ਕੁਮਾਰ ਅਤੇ ਨਾਲ ਹੀ ਰੋਸ਼ਨ ਕੁਮਾਰ ਜਿਹੜਾ ਕਿ ਮ੍ਰਿਤਕਾਂ ਦੇ ਵਿੱਚ ਸ਼ਾਮਲ ਹੈ, ਜਦਕਿ ਜ਼ਖਮੀਆਂ ਦੇ ਵਿੱਚ 18 ਸਾਲ ਦੀ ਜਿਹੜੀ ਕਿ ਆਕਾਸ਼ ਦੀ ਉਮਰ ਦੱਸੀ ਜਾ ਰਹੀ ਹੈ ਤੇ 26 ਸਾਲ ਦੇ ਯਾਮਨੀ ਵਜੋਂ ਅਤੇ 50 ਸਾਲ ਦੇ ਅਜੇ ਸਰੋਜ ਵਜੋਂ ਪੀੜਤ ਜਿਹੜੇ ਹੈਗੇ ਨੇ ਇਸ ਸਮੇਂ ਜ਼ਿੰਦਗੀ ਅਤੇ ਮੌਤ ਦੀ ਲੜਾਈ ਲੜ ਰਹੇ ਨੇ। ਸੋ ਜ਼ਿਆਦਾਤਰ ਇਹੀ ਹੁੰਦਾ ਕਿ ਯੂਪੀ ਵਾਲੇ ਕਸਬਿਆਂ ਦੇ ਵਿੱਚ ਕਿ ਉੱਥੇ ਜਿਹੜੇ ਕਿ ਪ੍ਰਵਾਸੀ ਨੇ ਜੇਕਰ ਕਿਸੇ ਕੰਮ ਦੇ ਸਿਲਸਿਲੇ ਦੇ ਵਿੱਚ ਜਾਂਦੇ ਨੇ, ਮਿਹਨਤ ਮਜ਼ਦੂਰੀ ਕਰਨ ਲਈ ਜਾਂਦੇ ਨੇ, ਤਾਂ ਇੱਕ ਵਾਹਨ ਤੇ ਸਵਾਰ ਹੋ ਕੇ ਜਿਹੜੇ ਕਿ ਉਹ ਗਰੁੱਪ ਦੇ ਵਿੱਚ ਇੱਕ ਥਾਂ ਤੋਂ ਦੂਜੀ ਥਾਂ ਕੰਮ ਕਰਨ ਦੇ ਸਿਲਸਿਲੇ ਦੇ ਵਿੱਚ ਜਾਂਦੇ ਨੇ ਅਤੇ ਇਸ ਤਰ੍ਹਾਂ ਕੰਮ ਖਤਮ ਹੋਣ ਤੋਂ ਬਾਅਦ ਉਸੇ ਹੀ ਵਾਹਨ ਦੇ ਵਿੱਚ ਸਵਾਰ ਹੋ ਕੇ ਵਾਪਸ ਆਪਣੇ ਘਰਾਂ ਨੂੰ ਪਰਤਦੇ ਨੇ। ਪਰ ਹੁਣ ਜਿਹੜਾ ਕਿ ਇਹ ਬੇਹੱਦ ਮੰਦਭਾਗਾ ਹਾਦਸਾ ਵਾਪਰਿਆ, ਉਹ ਹਰ ਕਿਸੇ ਦੇ ਜਿਹੜੇ ਕਿ ਰੂਹ ਨੂੰ ਕੰਬਾ ਦੇਣ ਵਾਲਾ ਇਹ ਹਾਦਸਾ, ਕਿਉਂਕਿ ਇਹਨਾਂ ਮਜ਼ਦੂਰਾਂ ਨੂੰ ਨਹੀਂ ਸੀ ਪਤਾ ਕਿ ਉਹ ਜਿਹੜਾ ਕਿ ਕੰਮ ਕਰਕੇ ਆਪਣੇ ਘਰ ਅੱਜ ਰਾਤ ਜਿਹੜੀ ਕਿ ਦੇਰ ਰਾਤ ਘਰ ਵਾਪਸ ਪਰਤ ਰਹੇ ਨੇ ਕਿ ਉਹਨਾਂ ਨੂੰ ਅਗਲੇ ਦਿਨ ਦਾ ਸੂਰਜ ਨਹੀਂ ਦੇਖਣ ਨੂੰ ਮਿਲੇਗਾ ਤੇ ਇਹ ਜਿਹੜੇ ਕਿ ਕੰਮ ਦੀ ਜਾਂ ਫਿਰ ਕਹਿ ਸਕਦੇ ਹਾਂ ਉਹਨਾਂ ਦੇ ਜ਼ਿੰਦਗੀ ਦੀ ਇਹ ਆਖਰੀ ਰਾਤ ਹੋਵੇਗੀ ਅਤੇ ਮੌਕੇ ਦੇ ਉੱਪਰ ਕਿਸ ਕਦਰ ਪੁਲਿਸ ਪ੍ਰਸ਼ਾਸਨ ਤਾਇਨਾਤ ਹੈ, ਉਹਨਾਂ ਦੇ ਵੱਲੋਂ ਲਗਾਤਾਰ ਜਿਹੜਾ ਕਿ ਸਥਿਤੀ ਨੂੰ ਸੰਭਾਲਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਮੰਦਭਾਗੇ ਹਾਦਸੇ ਹੁੰਦੇ ਨੇ ਤਾਂ ਜ਼ਾਹਰ ਜੀ ਗੱਲ ਹੈ ਕਿ ਲੋਕਾਂ ਦੇ ਵਿੱਚ ਰੋਸ ਹੋਣਾ ਸੁਭਾਵਿਕ ਹੈ ਅਤੇ ਲੋਕਾਂ ਦੇ ਰੋਸ ਨੂੰ ਕੰਟਰੋਲ ਕਰਨਾ, ਸ਼ਾਂਤੀ ਬਣਾਏ ਰੱਖਣ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਹੈ। ਤਾਂ ਯੂਪੀ ਦੇ ਜਿਹੜਾ ਕਿ ਮਿਰਜ਼ਾਪੁਰ ਦੇ ਵਿੱਚ ਭਿਆਨਕ ਸੜਕ ਹਾਦਸੇ ਨਾਲ ਜੁੜੀਆਂ ਹੋਈਆਂ ਤਸਵੀਰਾਂ ਸਿੱਧੀਆਂ ਤੁਹਾਡੀਆਂ ਸਕਰੀਨ ਦੇ ਉੱਪਰ ਸ਼ੇਅਰ ਕਰ ਰਹੇ ਹਾਂ ਤੇ ਨਾਲ ਹੀ ਜਿਹੜਾ ਕੀ ਹੈ ਜਿਸ ਤਰ੍ਹਾਂ ਦੇ ਨਾਲ ਇਸ ਸਥਿਤੀ ਨੂੰ ਸੰਭਾਲਿਆ ਜਾ ਰਿਹਾ ਪੁਲਿਸ ਪ੍ਰਸ਼ਾਸਨ ਦੇ ਵੱਲੋਂ, ਉਸ ਨੂੰ ਲੈ ਕੇ ਵੀ ਲੋਕਾਂ ਦੇ ਜਿਹੜੇ ਕਿ ਗੁੱਸੇ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਉਧਰ ਪੀੜਿਤ ਪਰਿਵਾਰ ਜਿਹੜੇ ਹੈਗੇ ਨੇ, ਉਹਨਾਂ ਦੇ ਵਿੱਚ ਮਾਤਮ ਦਾ ਮਾਹੌਲ ਛਾਇਆ ਹੋਇਆ, ਕਿਉਂਕਿ ਜ਼ਿਆਦਾਤਰ ਜਿਹੜੇ ਕਿ ਮ੍ਰਿਤਕ ਇਸ ਹਾਦਸੇ ਦੇ ਜਿਹੜੇ ਕਿ ਸ਼ਿਕਾਰ ਹੋਏ ਨੇ, ਉਹ ਜ਼ਿਆਦਾਤਰ ਕਹਿ ਸਕਦੇ ਹਾਂ ਕਿ ਪਰਿਵਾਰ ਦੇ ਉਹ ਜੀ ਨੇ ਜਿਹਨਾਂ ਦੇ ਘਰ ਦੇ ਉੱਪਰ ਪੂਰਾ ਜਿਹੜਾ ਕਿ ਪੂਰਾ ਪਰਿਵਾਰ ਚੱਲਦਾ ਹੈ ਤੇ ਉਹਨਾਂ ਦੀ ਕਮਾਈ ਹੀ ਪੂਰੇ ਘਰ ਦਾ ਜਿਹੜਾ ਕਿ ਗੁਜ਼ਾਰਾ ਚਲਾਉਣ ਦੇ ਲਈ ਉਹ ਕਾਫੀ ਹੁੰਦੀ ਹੈ। ਪਰ ਜਿਹੜੇ ਹੁਣ ਇਸ ਦੁਨੀਆ ਤੋਂ ਰੁਖਸਤ ਹੋ ਗਏ ਨੇ, ਕਈਆਂ ਘਰਾਂ ਦੇ ਨੌਜਵਾਨ ਜਿਹੜੇ ਕਿ ਪੁੱਤ ਜਹਾਨੋਂ ਤੁਰ ਗਏ ਹੈਗੇ ਨੇ, ਜਿਹੜੀਆਂ ਘਰਾਂ ਦੇ ਜਿਹੜੇ ਕਿ ਮੁਖੀਆ ਹੈਗੇ ਨੇ, ਉਹ ਕੰਮ ਦੇ ਸਿਲਸਿਲੇ ਦੇ ਵਿੱਚ ਹੀ ਜਾਂਦੇ ਨੇ ਪਰ ਵਾਪਸ ਨਹੀਂ ਪਰਤੇ। ਤਾਂ ਅਜਿਹੇ ਦੇ ਵਿੱਚ ਘਰਾਂ ਦੇ ਵਿੱਚ ਮਾਤਮ ਪਸਰਿਆ ਹੋਇਆ ਤੇ ਨਾਲ ਹੀ ਪੁਲਿਸ ਪ੍ਰਸ਼ਾਸਨ ਤੋਂ ਹੁਣ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ ਤੇ ਨਾਲ ਹੀ ਯੂਪੀ ਪੁਲਿਸ ਦਾ ਕਹਿਣਾ ਹੈ ਕਿ ਜਲਦ ਤੋਂ ਜਲਦ ਇਸ ਮਾਮਲੇ ਦੇ ਵਿੱਚ ਐਕਸ਼ਨ ਲਿਆ ਜਾਵੇਗਾ ਤੇ ਮੌਕੇ ਤੋਂ ਫਰਾਰ ਜਿਹੜਾ ਕਿ ਟਰੱਕ ਡਰਾਈਵਰ ਹੈ, ਉਸ ਦੀ ਭਾਲ ਵੀ ਕੀਤੀ ਜਾ ਰਹੀ ਹੈ।